ਹਲਕਾ ਬੰਗਾ ਦੇ ਪਿੰਡ ਭਰੋਮਜਾਰਾ ਵਿਖੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਕਰਵਾਏ ਗਏ ਮਹਾਨ ਸੰਤ ਸਮਾਗਮ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਤੋਂ ਇਲਾਵਾ ਵੱਖ-ਵੱਖ ਸੰਤਾਂ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਸੰਤਾਂ ਮਹਾਂਪੁਰਸ਼ਾਂ ਅਤੇ ਕੀਰਤਨੀ ਜਥਿਆਂ ਨੇ ਗੁਰੂ ਮਹਾਰਾਜ ਜੀ ਦਾ ਗੁਣਗਾਨ ਕੀਤਾ। ਆਓ ਵੇਖਦੇ ਹਾਂ ਸਮਾਗਮ ਦੀਆਂ ਅਮਿੱਟ ਯਾਦਾਂ।
ਇਹ ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਚਿਰ ਪਿਉ ਦਰਸ਼ਨ ਦੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਏ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਏ ਜਨਮ ਤੁਮਾਰੇ ਲੇਖੇ।
ਸਤਿਗੁਰ ਮਹਾਰਾਜ ਦੀ ਪਾਵਨ ਪਵਿੱਤਰ ਕਾਂਚੀ ਸ਼ਹਿਰ ਦੀ ਧਰਤੀ ਤੇ ਦਰਸ਼ਨ ਦੀਦਾਰਿਆਂ ਦਾ ਜੇ ਸਾਨੂੰ ਸਮਾਂ ਮਿਲਿਆ ਹੈ, ਇਹ ਡੇਰਾ ਸੱਚਖੰਡ ਵੱਲਾਂ ਦੀ ਬਦੌਲਤ ਮਿਲਿਆ ਹੈ। ਸਮੂਹ ਸਤਿਗੁਰ ਰਵਿਦਾਸ ਵੈਲਫੇਅਰ ਟਰਸਟ ਬਹਿਰਾਮ, ਨਵਾਂ ਸ਼ਹਿਰ, ਬੰਗਾ, ਰਾਹੋਂ, ਅਨੀਹਰ, ਫਿਲੌਰ, ਜਲੰਧਰ, ਹਦੀਆਬਾਦ, ਸਾਰੇ ਟਰਸਟਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਕੋਟੀ ਕੋਟੀ ਧੰਨਵਾਦ ਹੈ ਤੁਹਾਡਾ, ਸ਼ੁਕਰਾਨਾ ਹੈ।
ਤੇਰੇ ਗਾਵੇ। ਬਾਜੀ ਜਾਂਦਾ ਹਰਦਾ ਜੀ, ਬਾਜੀ ਜਾਂਦਾ ਹਰਦਾ ਜੀ, ਗੁਰੂ ਜੀ ਆਪਣੇ ਚਰਨੀ ਲਾ ਲਓ, ਮੈਂ ਬੰਦਨਾ ਕਰਦਾ ਜੀ।
ਗੁਰੂ ਜੀ ਆਪਣੇ ਚਰਨੀ ਲਾ ਲਓ, ਮੈਂ ਬੰਦਨਾ ਕਰਦਾ ਜੀ, ਗੁਰੂ ਜੀ ਆਪਣੇ ਚਰਨੀ ਲਾ ਲਓ।
ਮੈਂ ਬੰਦਨਾ, ਮੈਂ ਬੰਦਨਾ, ਮੈਂ ਬੰਦਨਾ ਕਰਦਾ ਜੀ, ਗੁਰੂ ਜੀ ਆਪਣੇ ਚਰਨੀ ਲਾ ਲਓ।
ਬੰਦਨਾ ਕਰਦਾ ਜੀ, ਗੁਰੂ ਜੀ।
ਆਪਣੇ ਚਰਨੀ ਲਾ ਲਓ।
ਪਿਆਰੀ ਸਾਧ ਸੰਗਤ ਜੀਓ, ਇਹਨਾਂ ਮਹਾਂਪੁਰਸ਼ਾਂ ਦੀ ਸੰਗਤ ਨਾਲ ਅਸੀਂ ਚੰਦਨ ਬਣਨਾ ਹੈ। ਸਾਡੇ ਪਰਿਵਾਰਾਂ ਵਿੱਚੋਂ ਪਿਆਰ ਦੀ ਖੁਸ਼ਬੂ ਆਣੀ ਚਾਹੀਦੀ ਹੈ। ਸਾਡੇ ਪਰਿਵਾਰਾਂ ਵਿੱਚੋਂ ਨਸ਼ਿਆਂ ਦੀ ਬਦਬੂ, ਚਾਹੇ ਨਫ਼ਰਤ ਦੀ ਬਦਬੂ ਨਹੀਂ ਆਣੀ ਚਾਹੀਦੀ। ਜੇਕਰ ਸਾਡੇ ਪਰਿਵਾਰਾਂ ਚੋਂ ਨਫ਼ਰਤ ਦੀ ਬਦਬੂ ਆਂਦੀ ਰਹੀ, ਨਸ਼ਿਆਂ ਦੀ ਬਦਬੂ ਆਂਦੀ ਰਹੀ, ਫਿਰ ਇਹ ਸੰਤ ਸੰਮੇਲਨਾਂ ਦਾ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ। ਅਸੀਂ ਮਨ ਦੀਆਂ ਗੰਢਾਂ ਨੂੰ ਖੋਲ੍ਹਣਾ। ਗੁਰੂ ਜੀ ਨੇ ਅਗਲੀਆਂ ਪੰਕਤੀਆਂ 'ਚ ਕਿਹਾ ਸੀ, ਮਾਧਿਓ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਪਰ ਉਪਕਾਰੀ।
ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਬਾਣੀ ਦੇ ਵਿੱਚ ਸੰਤਾਂ ਦੀ ਸੰਗਤ ਕਰਨੇ ਦਾ ਮਾਰਗ ਬਖਸ਼ਿਸ਼ ਕੀਤਾ, ਬੱਚਿਆਂ ਨੂੰ ਵਿੱਦਿਆ ਪੜ੍ਹਾਉਣ ਦਾ ਮਾਰਗ ਬਖਸ਼ਿਸ਼ ਕੀਤਾ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਇਹ ਗੱਲ ਦਰਜ ਕੀਤੀ ਹੈ, ਰਵਿਦਾਸ ਮਧੁਰਾ ਕਾ ਪੀਜੀਏ ਜੋ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਏ ਜੋ ਚੜੇ ਨਾਹੀ ਉਤਰਾਏ। ਅੱਜ ਆਪਾਂ ਸਤਸੰਗ ਦੇ ਵਿੱਚ ਬੈਠੇ ਆ, ਸਾਰੇ ਮਿਲ ਕਰਕੇ ਬੈਠੇ ਆ।
ਜਿੱਥੇ ਸਤਸੰਗ ਦੇ ਵਿੱਚ ਆਪਾਂ ਆ ਕਰਕੇ ਉਹਨਾਂ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਬੈਠੇ ਆ। ਅਥਾਹ ਪ੍ਰਭੂ ਹਰ ਧਨੀ ਹੈ, ਜਿਸ ਕਾ ਨਾਮ ਅਤੋਲ, ਸਵਾਸ ਅਮੋਲਕ ਸੁਫਲ ਕਰਨ, ਜਿਸ ਕਾ ਨਾ ਕੋਈ ਮੋਲ। ਜਿਹੜੇ ਸਵਾਸ ਭਜਨ ਦੇ ਵਿੱਚ ਲੱਗ ਜਾਣੇ, ਸੇਵਾ ਦੇ ਵਿੱਚ ਲੱਗ ਜਾਣੇ, ਉਹਨਾਂ ਦੀ ਕੀਮਤ ਪਰਮਾਤਮਾ ਦੇ ਦਰਬਾਰ ਵਿੱਚ ਪੈਂਦੀ।
ਜਿਹੜੇ ਹਿਰਦੇ ਦੇ ਵਿੱਚ ਉਹ ਪਰਮੇਸ਼ਵਰ ਬੈਠਾ ਆ, ਉਹ ਪਰਮੇਸ਼ਵਰ ਆਪ ਕਹਿੰਦੇ ਅੰਦਰ ਬਿਰਾਜਮਾਨ ਆ, ਪਰ ਅਸੀਂ ਉਹਦੇ ਵਿੱਚ ਕਿੱਦਾਂ ਮਤਲਬ ਮਾਸ ਪਾ ਰਹੇ ਹਾਂ, ਹਰ ਰੋਜ਼ ਮਾਸ ਖਾ ਰਹੇ ਹਾਂ। ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ, ਬਜਰ ਕਪਾਟ ਨਾ ਖੋਲੀ ਗੁਰ ਸ਼ਬਦ ਖਲੀਜੈ। ਨੌ ਦਰਵਾਜ਼ੇ ਕਿਹੜੇ ਆ? ਕੰਨ, ਅੱਖਾਂ, ਮੂੰਹ, ਗੁਪਤ ਇੰਦਰੀਆਂ। ਨੌ ਦਰਵਾਜ਼ੇ ਕਾਇਆ ਕੋਟ, ਦਸਵੇਂ ਦੇ ਵਿੱਚ ਉਹ ਪਰਮੇਸ਼ਵਰ ਬੈਠਾ ਜਿਹਨੂੰ ਪ੍ਰਗਟ ਕਰਨਾ। ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ, ਬਜਰ ਕਪਾਟ, ਉਹ ਧਾਤੂ ਦੇ ਬਣੇ ਹੋਏ ਕਵਾੜ ਆ, ਦਰਵਾਜ਼ੇ ਆ, ਉਹ ਖੁੱਲ੍ਹਦੇ ਨਹੀਂ। ਮਹਾਰਾਜ ਕਹਿੰਦੇ ਗੁਰ ਸ਼ਬਦ ਖਲੀਜੈ, ਉਹ ਖੁੱਲ੍ਹਣੇ ਆ ਗੁਰੂ ਦੇ ਸ਼ਬਦ ਦੇ ਨਾਲ ਖੁੱਲ੍ਹਣੇ। ਜੇ ਅਸੀਂ ਗੁਰੂਆਂ ਦੀ ਸ਼ਰਨ ਦੇ ਵਿੱਚ ਬੈਠ ਕੇ ਨਾਮ ਲਵਾਂਗੇ, ਨਾਮ ਦੇ ਨਾਲ ਜੁੜਾਂਗੇ, ਸਿਮਰਨ ਕਰਾਂਗੇ, ਇਹ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਦੇ ਨਾਲ ਜੁੜਾਂਗੇ ਤਾਂ ਅੰਦਰੋਂ ਪਰਮੇਸ਼ਵਰ ਨੇ ਪ੍ਰਗਟ ਹੋਣਾ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਇੱਥੇ ਖਿਮਾ ਦਾ ਚਾਰਜ ਹੈ। ਮੈਂ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਬਾਬਾ ਗੁਰਦੀਪ ਗਿਰੀ ਜੀ ਮਹਾਰਾਜ, ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਮਹਾਂਪੁਰਸ਼ਾਂ ਦੇ ਅੱਜ ਦਰਸ਼ਨ ਦੀਦਾਰ ਸਾਨੂੰ ਦੇਣ ਦੇ ਲਈ ਸੰਤ ਸਤ ਧੰਨ ਧੰਨ ਸਤਿਗੁਰੂ ਬਾਬਾ ਨਿਰੰਜਨ ਦਾਸ ਜੀ ਮਹਾਰਾਜ ਇਸ ਨਗਰ ਵਿੱਚ ਆਏ ਆ, ਮੈਂ ਆਪਣੇ ਨਗਰ ਵੱਲੋਂ ਤੇ ਡੇਰਾ ਸਾਹਿਬ ਵੱਲੋਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਹਰ ਰੋਜ਼, ਮੇਰਾ ਖਿਆਲ ਕੱਲ੍ਹ ਤੇ ਪਰਸੋਂ ਨੂੰ ਵੀ ਮੇਰਾ ਖਿਆਲ ਇਹ ਸਤਸੰਗ ਹਰੇਕ ਨਗਰ, ਹਰੇਕ ਪਿੰਡ ਦੇ ਵਿੱਚ ਕਰ ਰਹੇ ਆ। ਇਹ ਸਾਡੇ ਕਲਯੁਗੀ ਜੀਵਾਂ ਵਾਸਤੇ ਕਰ ਰਹੇ। ਮੈਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ, ਗੁਰੂ ਰਵਿਦਾਸ ਨਾਮ ਲੇਵਾ, ਭਗਵਾਨ ਵਾਲਮੀਕ, ਡਾਕਟਰ ਅੰਬੇਡਕਰ, ਜਿੰਨੀਆਂ ਵੀ ਸਭਾਵਾਂ ਆਈਆਂ, ਜਿੰਨੀਆਂ ਵੀ ਸਮਾਜ ਸੇਵੀ ਆਈਆਂ, ਮੈਂ ਸਾਰਿਆਂ ਦਾ, ਸਾਰੇ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਕੋਟ ਕੋਟ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.